ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਲੱਗਦਾ ਅੱਜ ਚਾਰ ਚੁਫੇਰੇ ਪੰਜਾਬ ਦੇ ਵਿੱਚ ਬਰਸਾਤ ਬਹੁਤ ਜ਼ਿਆਦਾ ਹੈ। ਸਵੇਰੇ ਚਾਰ ਵਜੇ ਪ੍ਰਮਾਤਮਾ ਦੀ ਕਿਰਪਾ ਨਾਲ ਬਾਰਿਸ਼ ਪੈਣੀ ਸ਼ੁਰੂ ਹੋਈ ਤੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਦੋਸਤੋ, ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ, ਇਹਨੂੰ ਫੋਲੋ ਕਰ ਲਓ। YouTube channel ਹੈ ਲਾਈਵ ਕਬੱਡੀ ਅਪਡੇਟ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੇ ਕੱਪਾਂ ਦੇ ਫਾਈਨਲ ਰਿਜ਼ਲਟ ਤੁਹਾਨੂੰ ਮਿਲਦੇ ਰਹਿਣ। ਫਾਈਨਲ ਰਿਜ਼ਲਟ ਦੇ ਵਿੱਚ ਕਿਹੜੀ ਟੀਮ ਗਈ ਹੈ ਫਾਈਨਲ ਦੇ ਵਿੱਚ, ਕਿਹੜੀ ਪਹਿਲੇ ਨੰਬਰ ਤੇ ਆਈ, ਕਿਹੜੀ ਸੈਕੰਡ ਰਹੀ, ਕਿਹੜੇ ਪਲੇਅਰ ਨੇ ਕਿੰਨੇ ਜੱਫੇ ਲਾ ਕੇ ਬੈਸਟ ਬਣਿਆ, ਕਿਹੜਾ ਰੇਡਰ ਕਿੰਨੀਆਂ ਰੇਡਾਂ ਪਾ ਕੇ ਬੈਸਟ ਬਣਿਆ ਤੇ ਕਿਹੜੇ ਕਿਹੜੇ ਉੱਥੇ ਬੁਲਾਰੇ ਸੀ, ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਨੂੰ ਰਿਜ਼ਲਟ ਦੱਸਾਂਗੇ। ਬਸ ਤੁਹਾਡੀ ਮਦਦ ਦੀ, ਪਿਆਰ ਦੀ ਲੋੜ ਹੈ ਤੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਦੇ ਦਿਨ ਮੰਗਲਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਪਿੰਡ ਮੱਖੀ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ ਸਾਢੇ ਪੰਤਾਲੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਚਾਲੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਪ੍ਰੀਤ ਲੱਧੂ ਨੇ ਵੀਹ ਹਜ਼ਾਰ ਦੇ ਤਿੰਨ ਜੱਫੇ ਲਾਏ। ਏਕਮ ਪ੍ਰਤਾਪਪੁਰ ਦੇ ਜੱਫੇ ਤੇ ਪੰਜ ਹਜ਼ਾਰ ਲੱਗਿਆ ਸੀ ਤੇ ਗੋਪੀ ਫਰੰਦੀਪੁਰ ਦੇ ਤਿੰਨ ਜੱਫਿਆਂ ਤੇ ਦਸ ਹਜ਼ਾਰ ਬੋਲਿਆ ਹੋਇਆ ਸੀ। ਗੋਪੀ ਦੋ ਲਾ ਗਿਆ ਸੀ। ਬਾਕੀ ਕਮੇਟੀ ਕੀ ਫੈਸਲਾ ਕਰਦੀ ਹੈ, ਉਹ ਬਾਅਦ ਦੀਆਂ ਗੱਲਾਂ ਰਹੀਆਂ। ਤੇ ਇੱਥੇ ਬੁਲਾਰੇ ਸੀਗੇ ਵਰਿੰਦਰ ਖੇਮਕਰਨ ਤੇ ਗਿੰਦਾ ਮਹਿਮੂਦਪੁਰ। ਪਿੰਡ ਸੀਤੋ ਮਹਿ ਝੁੱਗੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਹਰੀਦਾਸ ਜੀ ਕਬੱਡੀ ਕਲੱਬ ਰੱਤਾ ਗੁੱਦਾ ਪਲੱਸ ਸੀਤੋ ਮਹਿ ਝੁੱਗੀਆਂ ਛਿਆਲੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਪਰਉਪਕਾਰੀ ਭਾਈ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ ਸਾਢੇ ਬੱਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਭਾਈ ਲੱਧੂ ਵਾਲਾ ਪ੍ਰੀਤ ਮੱਖਣ ਮੱਖੀ ਦੇ ਪਿੰਡ ਖੇਡਿਆ ਸੀ ਤੇ ਇੱਥੇ ਜ਼ਿਆਦਾ ਜਾਣਕਾਰੀ ਇਦੂੰ ਵੱਧ ਮਿਲੀ ਨਹੀਂ। ਜਿੰਨਾ ਕੁ ਟੂਰਨਾਮੈਂਟ ਦਾ ਰਿਜ਼ਲਟ ਲਿਖਿਆ ਗਿਆ, ਉਹ ਤੁਹਾਡੇ ਸਨਮੁਖ ਕਰਤਾ। ਇੱਕ ਥਾਈਂ ਵਜਨੀ ਟੂਰਨਾਮੈਂਟ ਚੱਲ ਰਿਹਾ ਸੀ, ਉਹਦਾ ਰਿਜ਼ਲਟ ਅੱਜ ਆਊਗਾ ਕਿਉਂਕਿ ਪੈਂਹਠ ਕਿਲੋ ਦੇ ਅੱਜ ਫਾਈਨਲ ਹੋਣਗੇ। ਤੇ ਇੱਕ ਥਾਂ ਤੇ ਜਿਹੜਾ ਟੂਰਨਾਮੈਂਟ ਚੱਲਿਆ ਸੀ, ਉੱਥੇ ਕੋਈ ਲਾਈਵ ਦੀ ਚੰਗੀ ਵਿਵਸਥਾ ਨਹੀਂ ਸੀ, ਟੂਰਨਾਮੈਂਟ ਦਾ ਕੁਛ ਪਤਾ ਨਹੀਂ ਲੱਗਿਆ। ਇਹ ਜਾਣਕਾਰੀ ਜੇਕਰ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ।